ਲੇਖ ਕਹਿੰਦੇ ਉੱਪਰੋਂ ਲਿਖ ਕੇ ਆਉਂਦੇ ਆ, ਜੋ ਹੋਣਾ ਹੁੰਦਾ ਉਹ ਹੋ ਕੇ ਰਹਿੰਦਾ। ਕਈ ਵਾਰ ਕੁਦਰਤ ਗੱਲ ਮੂੰਹੋਂ ਕਢਾਉਂਦੀ ਆ। ਇੱਕ ਕਹਾਵਤ ਆ, ਗੱਲ ਕਹਿੰਦੀ ਤੂੰ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਸ਼ਹਿਰੋਂ ਕਢਾ ਦੂੰ। ਗੱਲ ਸ਼ਹਿਰੋਂ ਕਢਾਉਣ ਦੀ ਨਹੀਂ ਹੁੰਦੀ, ਕਈ ਵਾਰ ਮੂੰਹੋਂ ਨਿਕਲੀ ਗੱਲ ਸੱਚ ਸਾਬਤ ਹੋ ਜਾਂਦੀ ਆ। ਤੇ ਇਹੀ ਕੁਝ ਹੋਇਆ ਸੀ khalsa raj ਵੇਲੇ ਜ਼ਿਲ੍ਹਾ ਸਿਆਲਕੋਟ ਦੀ ਤਹਿਸੀਲ ਜ਼ਫਰਵਾਲ ਦੇ ਪਿੰਡ ਚਾੜ ਵਿੱਚ ਸਰਦਾਰ ਮੰਨਾ ਸਿੰਘ ਦੇ ਘਰ। ਸਰਦਾਰ ਮੰਨਾ ਸਿੰਘ ਔਲਖ ਦੇ ਘਰ ਬੱਚੇ ਖੇਡ ਰਹੇ ਸੀ ਤੇ ਖੇਡ ਖੇਡੀ ਜਾ ਰਹੀ ਸੀ ਰਾਜਾ ਰਾਣੀ ਦੀ। ਬੱਚਿਆਂ ਨੇ ਕਿਹਾ, ਰਾਜਾ ਕੌਣ ਬਣੂਗਾ? ਤਾਂ ਸਾਰਿਆਂ ਨੇ ਕਿਹਾ, ਰਾਜਿਆਂ ਦਾ ਰਾਜਾ ਤਾਂ maharaja ranjeet singh ਆ। ਤਾਂ ਰਾਣੀ ਕੌਣ ਬਣੂਗੀ? ਸਾਰੇ ਚੁੱਪ। ਫਿਰ ਇੱਕ ਚੂਨੀਆਂ ਅੱਖਾਂ ਵਾਲੀ ਨਿੱਕੀ ਜਿਹੀ ਕੁੜੀ ਕਹਿੰਦੀ, ਰਾਣੀ ਮੈਂ ਬਣੂੰਗੀ। ਸਾਰੇ ਫੇਰ ਹੱਸ ਪਏ ਕਿ ਇਹ ਬਣੂਗੀ ਵੱਡੀ ਰਾਣੀ, ਰਣਜੀਤ ਸਿੰਘ ਕਦੇ ਵੇਖਿਆ ਵੀ ਆ? ਉਸ ਟਾਈਮ ਤਾਂ ਉਹ ਕੁੜੀ ਜਿੱਦ ਕਰਕੇ ਰਾਣੀ ਬਣ ਗਈ। ਲਓ, ਕੁਦਰਤ ਨੇ ਗੱਲ ਮੂੰਹੋਂ ਕਢਾਤੀ ਤੇ ਉਹ ਨਿੱਕੀ ਜਿਹੀ ਕੁੜੀ ਬਣੀ ਸ਼ੇਰੇ ਪੰਜਾਬ maharaja ranjeet singh ਦੀ ਆਖਰੀ ਮਹਾਰਾਣੀ ਜਿੰਦ ਕੌਰ। ਪਿੰਡ ਚਾਰ ਦੇ ਸਰਦਾਰ ਮੰਨਾ ਸਿੰਘ ਔਲਖ ਦੇ ਘਰ ਅਠਾਰਾਂ ਸੌ ਸਤਾਰਾਂ ਵਿੱਚ ਇੱਕ ਕੁੜੀ ਦਾ ਜਨਮ ਹੁੰਦਾ ਤੇ ਨਾਂ ਰੱਖਿਆ ਜਾਂਦਾ ਜਿੰਦਾ। ਸਰਦਾਰ ਮੰਨਾ ਸਿੰਘ ਔਲਖ ਦੇ ਤਿੰਨ ਬੱਚੇ, ਦੋ ਕੁੜੀਆਂ ਤੇ ਇੱਕ ਮੁੰਡਾ ਜਵਾਹਰ ਸਿੰਘ ਸੀ। ਬੱਚੇ ਵੱਡੇ ਹੁੰਦੇ ਗਏ, ਮਾਂ-ਪਿਓ ਦੇ ਦਿਲਾਂ ਵਿੱਚ ਬੱਚਿਆਂ ਵੱਲੋਂ ਕਈਆਂ ਗੱਲਾਂ ਘਰ ਕਰਦੀਆਂ ਗਈਆਂ। ਜਿੰਦਾ ਆਪਣੇ ਆਪ ਨੂੰ ਰਾਣੀ ਅਖਵਾ ਕੇ ਬਹੁਤ ਖੁਸ਼ ਹੁੰਦੀ। ਸਰਦਾਰ ਮੰਨਾ ਸਿੰਘ ਪਿੰਡ ਚਾੜ ਸਿਆਲਕੋਟ ਦਾ ਮੰਨਿਆ ਪਰਮੰਨਿਆ ਸਰਦਾਰ ਸੀ ਤੇ ਔਲਖ ਗੋਤ ਦਾ ਜੱਟ ਸਿੱਖ ਸੀ। ਸੋਚਣ ਲੱਗਿਆ ਕਿ ਜਿੰਦਾ ਅੰਤਾਂ ਦੀ ਸੋਹਣੀ ਤੇ ਸਮਝਦਾਰ ਆ, ਜੇ ਇਹ ਸ਼ੇਰੇ ਪੰਜਾਬ ਦੀ ਰਾਣੀ ਬਣ ਜੇ ਤਾਂ ਸਾਰੇ ਘਰਾਣੇ ਦੀ ਕਿਸਮਤ ਜਾਗ ਪਵੇ। ਮੰਨਾ ਸਿੰਘ ਨੇ ਪੱਕਾ ਮਨ ਬਣਾ ਲਿਆ ਕਿ ਜਿੰਦਾ ਨੂੰ ਸ਼ੇਰੇ ਪੰਜਾਬ ਦੀ ਰਾਣੀ ਬਣਾਉਣਾ। ਸਰਦਾਰ ਮੰਨਾ ਸਿੰਘ ਦੀ ਵੱਡੀ ਕੁੜੀ ਪੜ੍ਹਾਣੀਏ ਸਰਦਾਰ ਮਿੱਤ ਸਿੰਘ ਦੇ ਮੁੰਡੇ ਜਵਾਲਾ ਸਿੰਘ ਨਾਲ ਮੰਗੀ ਹੋਈ ਸੀ ਤੇ ਮਿੱਤ ਸਿੰਘ ਦੀ ਭੈਣ ਅੰਮ੍ਰਿਤਸਰ ਦੇ ਪਿੰਡ ਐਮਾ ਦੇ ਨਾਹਰ ਸਿੰਘ ਨਾਲ ਵਿਆਹੀ ਹੋਈ ਸੀ। ਸਰਦਾਰ ਨਾਹਰ ਸਿੰਘ ਤੇ ਮਿੱਤ ਸਿੰਘ ਸ਼ੇਰੇ ਪੰਜਾਬ ਦੇ ਨਾਮਵਰ ਸਰਦਾਰਾਂ ਵਿੱਚੋਂ ਸੀ। ਜਿੰਦਾ ਨੂੰ ਰਾਣੀ ਬਣਾਉਣ ਦੀ ਗੱਲ ਸਾਰਿਆਂ ਨੂੰ ਚੰਗੀ ਲੱਗੀ, ਕਿਉਂਕਿ ਜੇ ਜਿੰਦਾ ਸ਼ੇਰੇ ਪੰਜਾਬ ਨਾਲ ਵਿਆਹੀ ਜਾਂਦੀ ਤਾਂ ਸਰਦਾਰ ਮੰਨਾ ਸਿੰਘ, ਮਿੱਤ ਸਿੰਘ ਤੇ ਨਾਹਰ ਸਿੰਘ ਮਹਾਰਾਜੇ ਦੇ ਹੋਰ ਨੇੜੇ ਹੋ ਜਾਂਦੇ। ਜਿੰਦਾ ਦਾ ਪਾਲਣ ਪੋਸ਼ਣ ਵਧੀਆ ਢੰਗ ਨਾਲ ਹੋਣ ਲੱਗਿਆ। ਪੜ੍ਹਾਈ ਲਿਖਾਈ ਵੱਲ ਖਾਸ ਧਿਆਨ ਦਿੱਤਾ ਜਾਣ ਲੱਗਿਆ। ਜਿੰਦਾ ਦੀ ਵੱਡੀ ਭੈਣ ਦਾ ਵਿਆਹ ਹੋ ਗਿਆ। ਸਰਦਾਰ ਮਿੱਤ ਸਿੰਘ ਪੜ੍ਹਾਣੀਆਂ ਸ਼ੇਰੇ ਪੰਜਾਬ ਦੇ ਜਗੀਰਦਾਰਾਂ ਵਿੱਚੋਂ ਇੱਕ ਸੀ। ਉਹਦਾ ਇੱਕੋ ਇੱਕ ਮੁੰਡਾ ਜਵਾਲਾ ਸਿੰਘ ਵੀ ਮਹਾਰਾਜੇ ਦੀ ਫੌਜ ਵਿੱਚ ਅਫਸਰ ਸੀ। ਬਰਾਤ ਲੈ ਕੇ ਪਿੰਡ ਚਾੜ ਆਉਂਦਿਆਂ ਤੇ ਬੜੀ ਧੂਮ-ਧਾਮ ਨਾਲ ਵਿਆਹ ਕੀਤਾ ਜਾਂਦਾ। ਜਿੰਦਾ ਦਾ ਪਿਓ ਸਰਦਾਰ ਮੰਨਾ ਸਿੰਘ ਤੇ ਫੁੱਫੜ ਨਾਹਰ ਸਿੰਘ, ਜੀਜਾ ਜਵਾਲਾ ਸਿੰਘ, ਭੈਣ ਦਾ ਸਹੁਰਾ ਸਰਦਾਰ ਮਿੱਤ ਸਿੰਘ ਇਹ ਜਾਣਦੇ ਸੀ ਕਿ ਇੱਕ ਸਮਝਦਾਰ ਰਾਣੀ ਵਿੱਚ ਗੁਣ ਕਿਹੋ ਜਿਹੇ ਹੋਣੇ ਚਾਹੀਦੇ ਆ। ਸਾਰਿਆਂ ਨੇ ਮਿਲ ਕੇ ਜਿੰਦਾ ਦੀ ਪੜ੍ਹਾਈ ਲਿਖਾਈ ਵਿੱਚ ਕੋਈ ਕਸਰ ਨਹੀਂ ਆਉਣ ਦਿੱਤੀ। ਧਾਰਮਿਕ ਵਿੱਦਿਆ ਦੇ ਨਾਲ ਨਾਲ ਇਤਿਹਾਸ ਪੜ੍ਹਾਇਆ ਗਿਆ, ਰਾਜਨੀਤੀ ਦੇ ਗ੍ਰੰਥ ਵੀ ਪੜ੍ਹਾਏ ਗਏ। ਜਿੰਦਾ ਦੇ ਦਿਲ ਵਿੱਚ ਵੀ ਇਹ ਗੱਲ ਘਰ ਕਰਦੀ ਗਈ ਕਿ ਮੈਂ ਸ਼ੇਰੇ ਪੰਜਾਬ ਦੀ ਰਾਣੀ ਬਣਨਾ।
ਇਤਿਹਾਸ ਦੇ ਮੁਤਾਬਕ ਜਿੰਦਾ ਨੂੰ ਨੂਰ ਜਹਾਂ ਦਾ ਇਤਿਹਾਸ ਬਹੁਤ ਵਧੀਆ ਲੱਗਦਾ ਸੀ। ਨੂਰ ਜਹਾਂ ਇਰਾਨੀ ਪਰਿਵਾਰ ਵਿੱਚ ਪੈਦਾ ਹੋਈ ਅੰਤਾਂ ਦੀ ਸੋਹਣੀ ਸੀ। ਬਾਦਸ਼ਾਹ ਜਹਾਂਗੀਰ ਦੀ ਸਭ ਤੋਂ ਮਨਪਸੰਦ ਬੇਗਮ ਸੀ। ਬਾਦਸ਼ਾਹ ਨੇ ਸਾਰੇ ਰਾਜ ਦਾ ਕੰਮਕਾਜ ਨੂਰ ਜਹਾਂ ਤੇ ਛੱਡਿਆ ਹੋਇਆ ਸੀ। ਅਸਲ ਵਿੱਚ ਮੁਲਕ ਤੇ ਰਾਜ ਨੂਰ ਜਹਾਂ ਹੀ ਕਰਦੀ ਸੀ। ਜਿੰਦਾ ਨੇ ਸੋਚਿਆ, ਮੈਂ ਵੀ ਰਾਜ ਕਰੂੰਗੀ। ਹੁਣ ਜਿੰਦਾ ਦੇ ਖਾਣ ਪੀਣ ਦਾ ਖਾਸ ਖਿਆਲ ਰੱਖਿਆ ਜਾਂਦਾ ਕਿ ਉਹਦਾ ਸਰੀਰ ਰਾਣੀਆਂ ਵਾਂਗੂ ਲੱਗੇ। ਕੱਪੜੇ ਲੀੜੇ ਦਾ ਖਾਸ ਧਿਆਨ ਦਿੱਤਾ ਜਾਂਦਾ ਕਿ ਉਹਨੂੰ ਰਾਣੀਆਂ ਵਾਂਗੂ ਪਹਿਰਾਵਾ ਪਾਉਣ ਦਾ ਚੱਜ ਆਵੇ। ਸਮਾਂ ਲੰਘਿਆ, ਜਿੰਦਾ ਜਵਾਨ ਹੋਈ। ਗੱਲ ਕਰਨ ਦਾ ਢੰਗ, ਬੋਲਣ ਦਾ ਤਰੀਕਾ, ਅਗਲੇ ਦੀ ਗੱਲ ਸਮਝਣ ਤੇ ਸਮਝਾਉਣ ਦਾ ਤਰੀਕਾ, ਫੈਸਲੇ ਲੈਣ ਦਾ ਢੰਗ, ਧਾਰਮਿਕ, ਇਤਿਹਾਸਕ, ਰਾਜਨੀਤੀ ਦੀ ਪੜ੍ਹਾਈ ਤੇ ਪਹਿਰਾਵੇ ਤੋਂ ਸੱਚੀ ਰਾਣੀਆਂ ਵਾਂਗੂ ਲੱਗਦੀ ਸੀ ਜਿੰਦਾ। ਬਚਪਨ ਵਿੱਚ ਖੁੱਲਾ ਖਾਣ ਪੀਣ ਨਾਲ ਉਹਦਾ ਸਰੀਰ ਹੋਰ ਵੀ ਨਿਖਰ ਗਿਆ। ਚੜੀ ਹੋਈ ਜਵਾਨੀ ਦੀ ਝਾਲ ਨਹੀਂ ਸੀ ਝੱਲੀ ਜਾ ਰਹੀ। ਮੁੱਕਦੀ ਗੱਲ, ਜਿੰਦਾ ਸਾਰੇ ਪਾਸਿਆਂ ਤੋਂ ਨੰਬਰ ਇੱਕ ਮੁਟਿਆਰ ਬਣ ਗਈ। ਹੁਣ ਗੱਲ ਹੋਈ ਕਿ ਮਹਾਰਾਜੇ ਨਾਲ ਗੱਲ ਕੌਣ ਕਰੂਗਾ, ਤਾਂ ਜਿੰਦਾ ਦੀ ਵੱਡੀ ਭੈਣ ਨੇ ਆਪਣੇ ਪਤੀ ਜਵਾਲਾ ਸਿੰਘ ਨਾਲ ਗੱਲ ਕੀਤੀ। ਜਵਾਲਾ ਸਿੰਘ ਨੇ ਮੌਕਾ ਦੇਖ ਕੇ ਮਹਾਰਾਜੇ ਅੱਗੇ ਜਿੰਦਾ ਦਾ ਜ਼ਿਕਰ ਕੀਤਾ। ਸਰਦਾਰ ਜਵਾਲਾ ਸਿੰਘ ਨੇ ਮਹਾਰਾਜੇ ਅੱਗੇ ਐਸੇ ਰੰਗੀਨ ਢੰਗ ਨਾਲ ਗੱਲ ਕੀਤੀ ਕਿ ਮਹਾਰਾਜੇ ਤੋਂ ਨਾ ਨਾ ਕੀਤੀ ਗਈ। ਜਵਾਲਾ ਸਿੰਘ ਦੇ ਵਿਚੋਲਪੁਣੇ ਦਾ ਨਤੀਜਾ ਜਿੰਦਾ ਦਾ ਰਿਸ਼ਤਾ ਮਹਾਰਾਜੇ ਨਾਲ ਪੱਕਾ ਹੋ ਗਿਆ। ਇਹ ਗੱਲ ਸੁਣ ਕੇ ਪਿੰਡ ਚਾੜ੍ਹਤਾ ਕੀ ਸਾਰੇ ਇਲਾਕੇ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਉਸ ਵੇਲੇ ਸਰਦਾਰ ਮੰਨਾ ਸਿੰਘ ਨਾਮਵਰ ਘੋੜ ਚੜੇ ਸਰਦਾਰਾਂ ਵਿੱਚੋਂ ਇੱਕ ਸੀ। ਸਾਰੇ ਪੰਜਾਬ ਦੇ ਚੋਣਵੇਂ ਸਰਦਾਰ ਤੇ ਨਵਾਬ ਸ਼ੇਰੇ ਪੰਜਾਬ ਦੀ ਬਰਾਤ ਵਿੱਚ ਆਏ। ਸਰਦਾਰ ਮੰਨਾ ਸਿੰਘ ਔਲਖ ਨੇ ਬਹੁਤ ਸੇਵਾ ਕੀਤੀ। ਡੋਲੀ ਵਿੱਚ ਬੈਠੀ ਜਿੰਦਾ ਆਪਣੇ ਲੱਖਾਂ ਰੁਪਏ ਦੇ ਗਹਿਣੇ ਵੇਖ ਰਹੀ ਸੀ। ਬਚਪਨ ਵਿੱਚ ਮੂੰਹੋਂ ਨਿਕਲੀ ਗੱਲ ਅੱਜ ਪੂਰੀ ਹੋ ਗਈ। ਮਾਪਿਆਂ ਦੀ ਜਿੰਦਾ maharani jind kaur ਬਣ ਕੇ ਪਹੁੰਚਦੀ ਆ lahore. ਕਿਲੇ ਵਿੱਚ ਉਹਦੇ ਵਾਸਤੇ ਇੱਕ ਵੱਖਰਾ ਮਹਿਲ ਬਣਾਇਆ ਗਿਆ ਤੇ ਬੜੀ ਸ਼ਾਨ ਨਾਲ ਸਜਾਇਆ ਗਿਆ। ਇੱਕ ਗੋਲੀ ਨੇ ਜਿੰਦ ਕੌਰ ਨੂੰ ਡੋਲੀ ਵਿੱਚੋਂ ਉਤਾਰ ਕੇ ਪਲੰਘ ਤੇ ਬਿਠਾਇਆ। ਇੱਕ ਗੋਲੀ ਨੇ ਉਹਦੇ ਪੈਰਾਂ ਵਿੱਚੋਂ ਜੁੱਤੀ ਲਾਹੀ। ਇੱਕ ਗੋਲੀ ਨੇ ਉਹਦੇ ਕੱਪੜੇ ਠੀਕ ਕੀਤੇ ਤੇ ਇੱਕ ਗੋਲੀ ਨੇ ਪੂਰੇ ਦੋ ਘੰਟੇ ਲਾ ਕੇ ਜਿੰਦ ਕੌਰ ਦਾ ਹਾਰ ਸ਼ਿੰਗਾਰ ਕੀਤਾ। ਮਹਾਰਾਜੇ ਨੇ ਜਵਾਲਾ ਸਿੰਘ ਦੇ ਮੂੰਹੋਂ rani jinda ਬਾਰੇ ਸੁਣਿਆ ਸੀ, ਪਰ ਇੰਨੀ ਸੋਹਣੀ ਹੋਊਗੀ ਜਿੰਦਾ ਇਹ ਮਹਾਰਾਜੇ ਨੂੰ ਨਹੀਂ ਸੀ ਪਤਾ। ਮਹਾਰਾਜੇ ਦੀਆਂ ਪਹਿਲੀਆਂ ਰਾਣੀਆਂ ਨਾਲੋਂ ਜਿੰਦ ਕੌਰ ਸਾਰਿਆਂ ਤੋਂ ਸੋਹਣੀ ਸੀ। ਜਿੱਥੇ ਪਹਿਲੀਆਂ ਰਾਣੀਆਂ ਇੱਕ ਦੂਜੀ ਨਾਲ ਈਰਖਾ ਕਰਦੀਆਂ ਸੀ, ਉੱਥੇ ਜਿੰਦ ਕੌਰ ਸਾਰਿਆਂ ਨੂੰ ਪਿਆਰ ਕਰਦੀ, ਆਪਣੇ ਨਾਲੋਂ ਵੱਡੀਆਂ ਰਾਣੀਆਂ ਦਾ ਪੂਰਾ ਸਤਿਕਾਰ ਕਰਦੀ। ਹੁਣ ਜਿੰਦ ਕੌਰ ਦੇ ਵਿਆਹ ਨੂੰ ਛੇ ਮਹੀਨੇ ਹੋ ਗਏ। ਰਾਜਾ ਧਿਆਨ ਸਿੰਘ ਡੋਗਰਾ ਬੜਾ ਚਲਾਕ ਬੰਦਾ ਸੀ। ਉਹ ਜਾਣਦਾ ਸੀ ਕਿ ਹੁਕਮਰਾਨ ਤੇ ਹਕੂਮਤ ਕਰਨ ਲਈ ਹੁਸਨ ਤੇ ਸ਼ਰਾਬ ਦੀ ਲੋੜ ਹੁੰਦੀ ਆ। ਮਹਾਰਾਜੇ ਨੂੰ ਵਿਆਹਾਂ ਵਿੱਚ ਹੀ ਉਲਝਾਈ ਰੱਖੋ। ਪਰ maharaja ranjeet singh ਨੇ ਕਿਹਾ ਕਿ ਜਦੋਂ ਕੋਈ ਬੰਦਾ ਸਿਖਰ ਤੇ ਪਹੁੰਚ ਜਾਂਦਾ, ਉਹਨੂੰ ਰੁਕ ਜਾਣਾ ਚਾਹੀਦਾ, ਨਹੀਂ ਤਾਂ ਉਹਦਾ ਅਗਲਾ ਕਦਮ ਥੱਲੇ ਨੂੰ ਆਉਂਦਾ। ਤੇ ਆਖਿਆ ਕਿ maharani jind kaur ਹੀ ਮੇਰੀ ਆਖਰੀ ਮਹਾਰਾਣੀ ਹੋਵੇਗੀ। ਚਾਰ ਸਤੰਬਰ ਅਠਾਰਾਂ ਸੌ ਅਠੱਤੀ ਨੂੰ maharani jind kaur ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਸਾਰੇ ਪੰਜਾਬ ਵਿੱਚ ਖੁਸ਼ੀਆਂ ਮਨਾਈਆਂ ਗਈਆਂ, ਲੋੜਵੰਦਾਂ ਨੂੰ ਦਾਨ ਪੁੰਨ ਕੀਤੇ ਗਏ। ਗ੍ਰੰਥੀ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵਾਕ ਲੈ ਕੇ ਬੱਚੇ ਦਾ ਨਾਮ ਦਲੀਪ ਸਿੰਘ ਰੱਖਿਆ। ਸਮਾਂ ਲੰਘਿਆ, ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋ ਗਿਆ।
ਡੋਗਰਿਆਂ ਤੋਂ ਸੁਚੇਤ ਰਹਿਣ ਲਈ ਸਹੀ ਰਾਏ ਦੇਣ ਵਾਲਾ ਕੋਈ ਸਮਝਦਾਰ ਸਲਾਹਕਾਰ ਹੁਣ ਕੋਈ ਨਹੀਂ ਰਿਹਾ। ਮਹਾਰਾਜੇ ਨੂੰ ਰਾਜ ਭਾਗ ਦੇ ਕੰਮਾਂ ਵਿੱਚ ਅੱਧੀ ਰਾਤ ਹੋ ਜਾਂਦੀ। ਮਹਾਰਾਣੀ ਜਿੰਦ ਕੌਰ ਨੇ ਇਸ ਘਾਟ ਨੂੰ ਮਹਿਸੂਸ ਕੀਤਾ ਤੇ ਰਾਜ ਭਾਗ ਦੇ ਕੰਮਾਂ ਵਿੱਚ ਦਿਲਚਸਪੀ ਲੈਣ ਲੱਗੀ। ਮਹਾਰਾਜਾ ਜਦੋਂ ਅੱਧੀ ਰਾਤ ਨੂੰ ਮਹਿਲ ਵਿੱਚ ਆਉਂਦਾ ਤਾਂ ਮਹਾਰਾਣੀ ਜਿੰਦ ਕੌਰ ਰਾਜ ਸੰਬੰਧੀ ਸਵਾਲ ਪੁੱਛਦੀ ਤੇ ਆਪਣੀ ਰਾਏ ਦਿੰਦੀ। ਹੁਣ ਮਹਾਰਾਜੇ ਨੂੰ ਵੀ ਰਾਣੀ ਜਿੰਦ ਕੌਰ ਤੇ ਸ਼ੱਕ ਪੈ ਗਿਆ ਕਿ ਕਿਤੇ ਸਰਦਾਰਨੀ ਸਦਾ ਕੌਰ ਵਾਂਗੂ ਇਹ ਵੀ ਰਾਜ ਦੀ ਭੁੱਖੀ ਤਾਂ ਨਹੀਂ। ਤੇ ਹੁਣ ਸ਼ੁਰੂ ਹੁੰਦੇ ਆ ਮਹਾਰਾਣੀ ਜਿੰਦ ਕੌਰ ਦੇ ਦੋ ਇਮਤਿਹਾਨ। ਸ਼ੇਰੇ ਪੰਜਾਬ ਨੇ ਜਿੰਦ ਕੌਰ ਨੂੰ ਕਿਹਾ, ਤੁਸੀਂ ਬਾਦਸ਼ਾਹ ਜਹਾਂਗੀਰ ਦੀ ਬੇਗਮ ਨੂਰ ਜਹਾਂ ਦੀ ਕਹਾਣੀ ਪੜ੍ਹੀ ਆ? ਤਾਂ ਜਿੰਦ ਕੌਰ ਨੇ ਸਿਰ ਝੁਕਾ ਕੇ ਬੜੇ ਅਦਬ ਨਾਲ ਜਵਾਬ ਦਿੱਤਾ, ਜੀ ਸਰਕਾਰ। ਤਾਂ ਸ਼ੇਰੇ ਪੰਜਾਬ ਨੇ ਕਿਹਾ ਕਿ ਮੇਰਾ ਮੰਨਣਾ ਨੂਰ ਜਹਾਂ ਵਾਂਗੂ ਸਾਰੇ ਪੰਜਾਬ ਦਾ ਰਾਜ ਭਾਗ ਜਿੰਦ ਕੌਰ ਨੂੰ ਸੌਂਪ ਦਿੱਤਾ ਜਾਵੇ। ਤਾਂ ਰਾਣੀ ਜਿੰਦ ਕੌਰ ਨੇ ਸਿਰ ਝੁਕਾ ਕੇ ਬੜੇ ਆਦਰ ਸਤਿਕਾਰ ਨਾਲ ਕਿਹਾ, ਸਰਕਾਰ, ਤੁਹਾਡੀ ਜਿੰਦਾ ਰਾਜ ਦੀ ਭੁੱਖੀ ਨਹੀਂ। ਮੈਂ ਤੁਹਾਡੇ ਚਰਨਾਂ ਦਾ ਸੁੱਖ ਛੱਡ ਕੇ ਸਵਰਗ ਵਿੱਚ ਵੀ ਰਾਜ ਕਰਨ ਦੀ ਇੱਛਾ ਨਹੀਂ ਰੱਖਦੀ। ਸ਼ੇਰੇ ਪੰਜਾਬ ਬਹੁਤ ਖੁਸ਼ ਹੋਇਆ, ਉਹਦੇ ਸਾਰੇ ਭੁਲੇਖੇ ਦੂਰ ਹੋ ਗਏ। ਇਹ ਮਹਾਰਾਣੀ ਜਿੰਦ ਕੌਰ ਦਾ ਪਹਿਲਾ ਇਮਤਿਹਾਨ ਸੀ। ਇੱਕ ਦਿਨ ਸ਼ੇਰੇ ਪੰਜਾਬ ਨੇ ਦਲੀਪ ਸਿੰਘ ਨੂੰ ਆਪਣੀ ਗੋਦੀ ਵਿੱਚ ਲਿਆ ਤੇ ਜਿੰਦ ਕੌਰ ਨੂੰ ਕਿਹਾ ਕਿ ਕਿੰਨਾ ਚੰਗਾ ਹੋਵੇ ਜੇ ਉਹਦਾ ਪੁੱਤਰ ਦਲੀਪ ਸਿੰਘ ਗੱਦੀ ਤੇ ਬੈਠੇ। ਤਾਂ ਜਿੰਦ ਕੌਰ ਨੇ ਫਿਰ ਸਿਰ ਝੁਕਾ ਕੇ ਬੜੇ ਆਦਰ ਸਤਿਕਾਰ ਨਾਲ ਜਵਾਬ ਦਿੱਤਾ ਕਿ ਸਰਕਾਰ, ਟਿੱਕਾ ਖੜਕ ਸਿੰਘ ਵੀ ਮੇਰਾ ਹੀ ਪੁੱਤਰ ਆ। ਸਰਕਾਰ ਦੀ ਉਮਰ ਲੰਮੀ ਹੋਵੇ, ਉਹਨਾਂ ਤੋਂ ਬਾਅਦ ਟਿੱਕਾ ਖੜਕ ਸਿੰਘ ਹੀ ਗੱਦੀ ਤੇ ਬੈਠੇਗਾ ਤੇ ਪੰਜਾਬ ਦਾ ਮਹਾਰਾਜਾ ਬਣੇਗਾ। ਮੇਰਾ ਪੁੱਤਰ ਦਲੀਪ ਸਿੰਘ ਸਾਰੀ ਉਮਰ ਖੜਕ ਸਿੰਘ ਦਾ ਗੜਵਈ ਬਣਨ ਵਿੱਚ ਮਾਣ ਮਹਿਸੂਸ ਕਰੇਗਾ। ਇਹ ਮਹਾਰਾਣੀ ਜਿੰਦ ਕੌਰ ਦਾ ਦੂਜਾ ਇਮਤਿਹਾਨ ਸੀ ਤੇ ਦੋਹਾਂ ਵਿੱਚੋਂ ਪੂਰੀ ਉਤਰੀ। ਹੁਣ ਸ਼ੇਰੇ ਪੰਜਾਬ ਪੂਰੀ ਤਰ੍ਹਾਂ ਸੰਤੁਸ਼ਟ ਸੀ। ਸਮਾਂ ਅੱਗੇ ਲੰਘਿਆ, ਸ਼ੇਰੇ ਪੰਜਾਬ ਨੂੰ ਅਧਰੰਗ ਦਾ ਦੌਰਾ ਪਿਆ। ਇੱਕ ਪਾਸੇ ਦੀ ਲੱਤ ਤੇ ਬਾਂਹ ਖੜ ਗਈ। ਪੰਜਾਬ ਦਾ ਸ਼ੇਰ ਮੰਜੇ ਤੇ ਪੈ ਗਿਆ। ਸੱਤਾ ਦੇ ਲਾਲਚੀਆਂ ਨੇ ਗੋਂਦਾਂ ਗੁੰਦਣੀਆਂ ਸ਼ੁਰੂ ਕਰ ਦਿੱਤੀਆਂ। ਸ਼ੇਰੇ ਪੰਜਾਬ ਛੇ ਮਹੀਨੇ ਮੰਜੇ ਤੇ ਪਿਆ ਰਿਹਾ। ਹੁਣ ਤੱਕ ਜੀਭ ਸਾਥ ਦੇ ਰਹੀ ਸੀ, ਪਰ ਹੁਣ ਜ਼ਬਾਨ ਵੀ ਥਥਲਾਉਣ ਲੱਗ ਪਈ। ਡੋਗਰੇ ਵਜ਼ੀਰ ਦੀ ਤਾਕਤ ਇੰਨੀ ਵੱਧ ਗਈ ਸੀ ਕਿ ਸ਼ਹਿਜ਼ਾਦੇ ਵੀ ਕੁਝ ਨਹੀਂ ਸੀ ਕਰ ਸਕਦੇ। ਰਾਜਾ ਧਿਆਨ ਸਿੰਘ ਡੋਗਰਾ ਨਹੀਂ ਚਾਹੁੰਦਾ ਸੀ ਕਿ ਅਖੀਰਲੇ ਸਮੇਂ ਕੋਈ ਹੋਰ ਮਹਾਰਾਜੇ ਦੇ ਕੋਲ ਰਹੇ। ਉਹਨੇ ਜਿੰਦ ਕੌਰ ਨੂੰ ਵੀ ਉੱਥੋਂ ਹਟਾ ਦਿੱਤਾ। ਮਹਾਰਾਣੀ ਜਿੰਦ ਕੌਰ ਸਭ ਸਮਝਦੀ ਵੇਖਦੀ ਸੀ, ਪਰ ਕਰ ਕੁਝ ਵੀ ਨਹੀਂ ਸਕਦੀ ਸੀ। ਤੇ ਫਿਰ ਅਖੀਰ ਨੂੰ ਉਹ ਦਿਨ ਆ ਗਿਆ, ਸਾਰੇ ਪਰਿਵਾਰ ਨੂੰ ਅੰਤਮ ਦਰਸ਼ਨਾਂ ਲਈ ਸੱਦਿਆ ਗਿਆ। ਪੰਜਾਬ ਦਾ ਸ਼ੇਰ ਅਗਲੇ ਜਹਾਨ ਲਈ ਤਿਆਰ ਹੋ ਰਿਹਾ ਸੀ। ਚਿਹਰੇ ਦਾ ਰੰਗ ਬਦਲ ਗਿਆ, ਸਾਹ ਉਖੜਨਾ ਸ਼ੁਰੂ ਹੋ ਗਿਆ। ਇੱਕ ਲੰਮਾ ਸਾਹ ਲਿਆ ਤੇ shukarchakiya ਸਰਦਾਰ ਸ਼ੇਰੇ ਪੰਜਾਬ maharaja ranjeet singh ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਦੁਨੀਆ ਛੱਡ ਚੁੱਕਿਆ ਸੀ। ਸਾਰਾ ਪਰਿਵਾਰ ਰੋਣ ਪਿੱਟਣ ਲੱਗਿਆ। ਮਹਾਰਾਣੀ ਜਿੰਦ ਕੌਰ ਦੀ ਹਾਲਤ ਸਭ ਤੋਂ ਵੱਧ ਖਰਾਬ ਸੀ। ਉਹ ਪਾਗਲਾਂ ਵਾਂਗੂ ਰੋਣ ਪਿੱਟਣ ਲੱਗੀ, ਬੇਹੋਸ਼ ਹੋ ਕੇ ਥੱਲੇ ਡਿੱਗ ਪਈ। ਅੱਧੇ ਘੰਟੇ ਬਾਅਦ ਹੋਸ਼ ਆਈ ਤਾਂ ਫਿਰ ਪਾਗਲਾਂ ਵਾਂਗੂ ਪਿੱਟਣ ਲੱਗੀ। ਗੋਲੀਆਂ ਨੇ ਮਸਾਂ ਚੁੱਪ ਕਰਾਈ। ਅਗਲੇ ਦਿਨ ਸ਼ੇਰੇ ਪੰਜਾਬ ਦੀ ਅਰਥੀ ਤਿਆਰ ਹੋਈ। ਗੁਰਦੁਆਰਾ ਡੇਰਾ ਸਾਹਿਬ ਦੇ ਮਗਰਲੇ ਪਾਸੇ ਚੰਦਨ ਦੀ ਚਿਖਾ ਤਿਆਰ ਕੀਤੀ ਗਈ। ਖੁਸ਼ੀ ਵਸਦੇ lahore ਵਿੱਚ ਹਾਹਾਕਾਰ ਮਚ ਗਈ। ਮਹਾਰਾਜੇ ਦੀ ਅਰਥੀ ਕਿਲੇ ਤੋਂ ਬਾਹਰ ਨਿਕਲੀ। ਕਿਲੇ ਦੀ ਕੰਧ ਤੋਂ ਤੋਪਾਂ ਦੀ ਸਲਾਮੀ ਦਿੱਤੀ ਗਈ।
ਗਿਆਨੀ ਗੁਰਮੁਖ ਸਿੰਘ ਨੇ ਅਰਦਾਸ ਕੀਤੀ ਤੇ ਮਹਾਰਾਜੇ ਨੂੰ ਚੰਦਨ ਦੀ ਚਿਖਾ ਤੇ ਲਟਾ ਦਿੱਤਾ ਗਿਆ। ਫਿਰ ਸਤੀ ਹੋਣ ਵਾਸਤੇ ਰਾਣੀ ਪਹਾੜਨ ਅੱਗੇ ਆਈ। ਉਹਦੇ ਪਿੱਛੇ ਹੋਰ ਵੀ ਰਾਣੀਆਂ ਆਈਆਂ। ਮਹਾਰਾਣੀ ਜਿੰਦ ਕੌਰ ਵੀ ਸਤੀ ਹੋਣ ਲਈ ਤਿਆਰ ਹੋਈ, ਪਰ ਰਾਣੀ ਪਹਾੜਨ ਨੇ ਰੋਕ ਦਿੱਤਾ ਤੇ ਕਿਹਾ ਕਿ ਤੂੰ ਸਤੀ ਨਹੀਂ ਹੋਵੇਂਗੀ। ਰਾਣੀ ਪਹਾੜਨ ਮਹਾਰਾਣੀ ਜਿੰਦ ਕੌਰ ਨੂੰ ਸਭ ਤੋਂ ਵੱਧ ਚਾਹੁੰਦੀ ਸੀ। ਉਹਨੇ ਜਿੰਦ ਕੌਰ ਨੂੰ ਆਪਣੀ ਛਾਤੀ ਨਾਲ ਲਾ ਲਿਆ ਤੇ ਕਿੰਨਾ ਚਿਰ ਰੋਂਦੀ ਰਹੀ ਤੇ ਫਿਰ ਕਿਹਾ ਕਿ ਤੇਰਾ ਦਲੀਪ ਅਜੇ ਮਸਾਂ ਦਸ ਮਹੀਨਿਆਂ ਦਾ ਵੀ ਨਹੀਂ, ਜੇ ਤੂੰ ਸਤੀ ਹੋ ਗਈ ਤਾਂ ਦਲੀਪ ਸਿੰਘ ਨੂੰ ਕੌਣ ਸੰਭਾਲੇਗਾ? ਇਸ ਕਰਕੇ ਤੂੰ ਸਤੀ ਨਹੀਂ ਹੋਵੇਂਗੀ, ਇਹ ਮੇਰਾ ਹੁਕਮ ਵੀ ਆ। ਰਾਣੀ ਪਹਾੜਨ ਮਹਾਰਾਜੇ ਦੀਆਂ ਸਭ ਰਾਣੀਆਂ ਦੀ ਪ੍ਰਧਾਨ ਸੀ। ਮਹਾਰਾਣੀ ਜਿੰਦ ਕੌਰ ਵਾਸਤੇ ਇਹ ਸਭ ਤੋਂ ਔਖਾ ਸਮਾਂ ਸੀ। ਉਹਨੇ ਦਲੀਪ ਸਿੰਘ ਨੂੰ ਘੁੱਟ ਕੇ ਆਪਣੀ ਛਾਤੀ ਨਾਲ ਲਾ ਲਿਆ ਤੇ ਗੋਲੀ ਨੂੰ ਕਿਹਾ ਕਿ ਮਹਾਰਾਜੇ ਦੀ ਚਿਖਾ ਦੇ ਨਾਲ ਸਤੀ ਹੋਣ ਨਾਲੋਂ ਪਤੀ ਦੀ ਨਿਸ਼ਾਨੀ ਸਾਂਭਣਾ ਵਧੇਰੇ ਸ਼ੁਭ ਹੋਵੇਗਾ। ਰਾਣੀ ਪਹਾੜਨ ਜਿੰਦ ਕੌਰ ਨੂੰ ਹੌਸਲਾ ਦੇ ਕੇ ਆਪ ਚਿਖਾ ਵਿੱਚ ਬੈਠ ਗਈ ਤੇ ਉਹਦੇ ਮਗਰ ਦਸ ਰਾਣੀਆਂ ਹੋਰ ਵੀ ਚਿਖਾ ਵਿੱਚ ਬੈਠ ਗਈਆਂ। ਮਹਾਰਾਣੀ ਜਿੰਦ ਕੌਰ ਵੀ ਸਤੀ ਹੋਣ ਬਾਰੇ ਸੋਚਦੀ, ਪਰ ਗੋਦੀ ਵਿੱਚ ਪਿਆ ਦਲੀਪ ਸਿੰਘ ਹਰ ਵਾਰ ਉਹਨੂੰ ਰੋਕ ਲੈਂਦਾ। ਕਿਸੇ ਨੇ ਠੀਕ ਹੀ ਲਿਖਿਆ ਕਿ ਹਜ਼ਾਰੋਂ ਮੁਸ਼ਕਲੋਂ ਮੇਂ ਏਕ ਮੁਸ਼ਕਲ ਇਹ ਵੀ ਹੈ ਕਿ ਤਮੰਨਾ ਮੌਤ ਕੀ ਹੈ ਪਰ ਮਰ ਜਾਣਾ ਨਹੀਂ ਆਤਾ। ਮਹਾਰਾਣੀ ਜਿੰਦ ਕੌਰ ਨੇ ਦਲੀਪ ਸਿੰਘ ਨੂੰ ਕਿਹਾ ਕਿ ਮੈਂ ਤੇਰੇ ਵਾਸਤੇ ਜਿਊਂਗੀ। ਵੇਲਾ ਹੋਇਆ ਟਿੱਕਾ ਖੜਕ ਸਿੰਘ ਨੇ ਮਹਾਰਾਜੇ ਦੀ ਚਿਖਾ ਨੂੰ ਲਾਂਬੂ ਲਾਇਆ। ਇੱਕੋ ਵਾਰ ਅੱਗ ਦੇ ਭਾਂਬੜ ਨਿਕਲੇ। ਗਿਆਰਾਂ ਰਾਣੀਆਂ ਮਹਾਰਾਜੇ ਦੀ ਚਿਖਾ ਨਾਲ ਸਤੀ ਹੋਈਆਂ। ਇੱਕ ਕਬੂਤਰਾਂ ਦਾ ਜੋੜਾ ਉੜਦਾ ਉੜਦਾ ਮੱਚਦੀ ਚਿਖਾ ਵਿੱਚ ਡਿੱਗਾ ਤੇ ਸਤੀ ਹੋ ਗਿਆ। ਉਸ ਦੇ ਨਾਲ ਪੰਜਾਬ ਦਾ ਰਾਜ ਭਾਗ ਵੀ ਸੜ ਕੇ ਸਵਾਹ ਹੋ ਗਿਆ। ਸ਼ੇਰੇ ਪੰਜਾਬ ਚਲਾ ਗਿਆ। ਮਰਦ ਦੀ ਕਿਸਮਤ ਮਰਦ ਦੇ ਮਗਰ ਹੀ ਚਲੀ ਗਈ। sikh raj ਦੀ ਦੁਪਹਿਰ ਢਲਣੀ ਸ਼ੁਰੂ ਹੋ ਗਈ। ਮਹਾਰਾਣੀ ਜਿੰਦ ਕੌਰ ਨੇ ਸੋਗ ਵਿੱਚ ਕੁਝ ਟਾਈਮ ਆਪਣੇ ਆਪ ਨੂੰ ਸਭ ਤੋਂ ਅਲੱਗ ਰੱਖਿਆ। ਇਸ ਤੋਂ ਬਾਅਦ ਮਹਾਰਾਣੀ ਜਿੰਦ ਕੌਰ ਨਾਲ ਕੀ ਹੁੰਦਾ, ਇਸ ਦਾ ਜ਼ਿਕਰ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ।